ਭਾਰਤ ਨੇ ਦਿਖਾਈ ਭਾਈਚਾਰਕ ਸਾਂਝ, ਸਿਹਤ ਸੰਕਟ ਦੌਰਾਨ ਅਫ਼ਗ਼ਾਨਿਸਤਾਨ ਦੀ ਕੀਤੀ ਮਦਦ। ਸਤਿ ਸ਼੍ਰੀ ਅਕਾਲ, ਦਾ ਟੀਵੀ ਐਨਆਰਆਈ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਖਮਨ ਚੀਮਾ। ਤਾਂ ਅਫ਼ਗ਼ਾਨਿਸਤਾਨ ਦੇ ਵਿੱਚ ਸਿਹਤ ਸੰਕਟ ਚੱਲ ਰਿਹਾ, ਬਹੁਤ ਜ਼ਿਆਦਾ ਜਿਹੜੇ ਸਿਹਤ ਕੇਂਦਰ ਨੇ ਉਹ ਬੰਦ ਤੱਕ ਹੋ ਚੁੱਕੇ ਨੇ, ਉੱਥੇ ਬਹੁਤ ਜ਼ਿਆਦਾ ਜਿਹੜਾ ਸਿਹਤ ਲੋਕਾਂ ਦੀ ਡਾਊਨ ਹੋ ਰਹੀ ਹੈ। ਤੇ ਇਧਰਲੇ ਪਾਸੇ ਫਿਰ ਭਾਰਤ ਦੇ ਵੱਲੋਂ ਆਪਣਾ ਭਾਈਚਾਰਕ ਸਾਂਝ ਦਿਖਾਈ ਗਈ ਆ, ਭਾਈਚਾਰਾ ਪੂਰਿਆ ਗਿਆ, ਜਿਸ ਦੇ ਵਿੱਚ ਕਿ ਗਿਆਰਾਂ ਹਜ਼ਾਰ ਜਿਹੜੇ ਟੀਕੇ ਨੇ ਅਫ਼ਗ਼ਾਨਿਸਤਾਨ ਨੂੰ ਇੱਕ ਦਾਨ ਦੇ ਰੂਪ ਦੇ ਵਿੱਚ ਦਿੱਤੇ ਗਏ ਨੇ, ਕਿਉਂਕਿ ਅਫ਼ਗ਼ਾਨਿਸਤਾਨ ਦੇ ਵਿੱਚ ਹਾਲਾਤ ਬਹੁਤ ਜ਼ਿਆਦਾ ਬਦ ਤੋਂ ਬਦਤਰ ਬਣੇ ਹੋਏ ਨੇ। ਭਾਰਤ ਦੇ ਵੱਲੋਂ ਇਸ ਦੇ ਚੱਲਦੇ ਹੋਏ ਭਾਈਚਾਰਕ ਸਾਂਝ ਦਿਖਾਉਂਦੇ ਹੋਏ ਅਫ਼ਗ਼ਾਨਿਸਤਾਨ ਨੂੰ ਗਿਆਰਾਂ ਹਜ਼ਾਰ ਟੀਕੇ ਦਾਨ ਦੇ ਵਜੋਂ ਉਨੱਤੀ ਮਈ ਵੀਹ ਸੌ ਇੱਕੀ ਨੂੰ ਦਿੱਤੇ ਨੇ, ਜਿਸ ਦੇ ਵਿੱਚ ਕਿ ਜਿਸ ਦੇ ਵਿੱਚ ਪਚਵੰਜਾ ਸੌ ਟੀਕੇ ਨੇ ਜਿਹੜੇ ਇਨਫਲੂਐਂਜ਼ਾ ਦੇ ਤੇ ਪਚਵੰਜਾ ਸੌ ਮੈਨਿੰਜਾਈਟਿਸ ਦੇ ਜਿਹੜੇ ਟੀਕੇ ਨੇ ਦਿੱਤੇ ਨੇ। ਤੇ ਇਹਨਾਂ ਦੇ ਵਿੱਚ ਜੋ ਕਿ ਅਫ਼ਗ਼ਾਨਿਸਤਾਨ ਦੇ ਵਿੱਚ ਵੱਡੇ ਪੱਧਰ ਤੇ ਸਿਹਤ ਸੰਕਟ ਚੱਲ ਰਿਹਾ ਤੇ ਜਿਸ ਕਰਕੇ ਉੱਥੋਂ ਦੀ ਜਿਹੜੀ ਆਰਥਿਕਤਾ ਤੇ ਸਿਹਤ ਸੇਵਾਵਾਂ ਵੱਡੇ ਪੱਧਰ ਤੇ ਉਹਨਾਂ ਦਾ ਬੁਰਾ ਹਾਲ ਹੋ ਚੁੱਕਿਆ, ਲੱਖਾਂ ਲੋਕ ਬਿਮਾਰੀਆਂ ਤੋਂ ਪੀੜਤ ਹੋ ਚੁੱਕੇ ਨੇ, ਦੋ ਸੌ ਤੋਂ ਵੱਧ ਜਿਹੜੇ ਸਿਹਤ ਕੇਂਦਰ ਨੇ ਬੰਦ ਹੋ ਚੁੱਕੇ ਨੇ, ਲੱਖਾਂ ਲੋਕ ਬਿਨਾਂ ਇਲਾਜ ਤੋਂ ਤੜਫ ਰਹੇ ਨੇ। ਅਫ਼ਗ਼ਾਨਿਸਤਾਨ ਦੇ ਵਿੱਚ ਹਾਲਾਤ ਇੰਨੇ ਜ਼ਿਆਦਾ ਖਰਾਬ ਹੋ ਚੁੱਕੇ ਨੇ ਕਿ ਉਹਨਾਂ ਦੇ ਜਿਹੜੇ ਸਿਹਤ ਕੇਂਦਰ ਨੇ ਬੰਦ ਕਰਨ ਨੂੰ ਮਜਬੂਰ ਹੋ ਚੁੱਕੇ ਨੇ। ਤੇ ਇਸੇ ਦੇ ਵਜੋਂ ਇਸ ਮੌਕੇ ਤੇ ਜਦੋਂ ਜਿਹੜਾ ਭਾਰਤ ਦੇ ਵੱਲੋਂ ਭਾਈਚਾਰਾ ਦਿਖਾ ਕੇ ਅਫ਼ਗ਼ਾਨਿਸਤਾਨ ਨੂੰ ਜਿਹੜੀ ਇੱਕ ਸਿਹਤ ਦੇ ਤੌਰ ਤੇ ਜਿਹੜੀਆਂ ਡੋਜ਼ਾਂ ਦੇ ਕੇ, ਟੀਕੇ ਦੇ ਕੇ ਮਦਦ ਕੀਤੀ ਗਈ, ਤਾਂ ਫਿਰ ਅਫਗਾਨ ਦੇ ਜਿਹੜੇ ਮੰਤਰੀ ਨੇ, ਸਿਹਤ ਮੰਤਰੀ ਨੇ ਆਮਗਾਨ ਨੇ ਜਿਹੜੀ ਭਾਰਤ ਦਾ ਧੰਨਵਾਦ ਵੀ ਕੀਤਾ, ਆਮਾਨ ਨੇ ਧੰਨਵਾਦ ਕੀਤਾ ਤੇ ਕਿਹਾ ਇਸ ਇਹਨਾਂ ਟੀਕਿਆਂ ਨੇ ਹਜ਼ਾਰਾਂ ਜਾਨਾਂ ਬਚਾਉਣੀਆਂ ਨੇ। ਅਪ੍ਰੈਲ ਵੀਹ ਸੌ ਪੱਚੀ ਦੇ ਵਿੱਚ ਵੀ ਭਾਰਤ ਦੇ ਵੱਲੋਂ ਚਾਰ ਪੁਆਇੰਟ ਅੱਠ ਟਨ ਟੀਕਿਆਂ ਦੀ ਮਦਦ ਕੀਤੀ ਸੀ। ਇਹ ਪਹਿਲੀ ਵਾਰ ਨਹੀਂ ਹੋਇਆ ਕਿ ਅਫ਼ਗ਼ਾਨਿਸਤਾਨ ਦੇ ਵਿੱਚ ਜੇਕਰ ਹਾਲਾਤ ਮਾੜੇ ਹੋਣ ਤਾਂ ਭਾਰਤ ਦੇ ਵੱਲੋਂ ਮਦਦ ਕੀਤੀ ਜਾਵੇ। ਤਾਂ ਆਏ ਸਾਲ ਜੇਕਰ ਕਦੇ ਵੀ ਭਾਰਤ ਵੱਲੋਂ ਜਿਹੜੀ ਜੋ ਪਾਕ ਅਫ਼ਗ਼ਾਨਿਸਤਾਨ ਨੂੰ ਮਦਦ ਦਿੱਤੀ ਜਾਂਦੀ ਹੈ, ਤਾਂ ਜਦੋਂ ਵੀ ਅਫ਼ਗ਼ਾਨਿਸਤਾਨ ਨੂੰ ਲੋੜ ਪੈਂਦੀ ਹੈ ਤੇ ਨਾਲ ਦੀ ਨਾਲ ਡਟ ਕੇ ਇੱਕ ਦੋਸਤ ਦੇ ਰੂਪ ਦੇ ਵਿੱਚ ਭਾਰਤ ਅਫਗਾਨ ਦੇ ਨਾਲ ਖੜਦਾ ਤੇ ਭਾਰਤ ਦੇ ਨਾਲ ਭਾਰਤ ਨੇ ਇੱਕ ਮਾਨਵਤਾ ਦਾ ਜਿਹੜਾ ਰਵੱਈਆ ਵੀ ਅਪਣਾਇਆ। ਤੇ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਪਿਛਲੇ ਸਾਲਾਂ ਦੇ ਵਿੱਚ ਵੀ ਜਿਹੜਾ ਇਹ ਟੀਕੇ ਦਿੱਤੇ ਸੀ, ਪਰ ਇਸ ਮੌਕੇ ਜਿਹੜਾ ਟੀਕਾਕਰਨ ਨੂੰ ਲੈ ਕੇ ਜਿਹੜੇ ਅਫ਼ਗ਼ਾਨਿਸਤਾਨ ਦੇ ਲੋਕ ਨੇ ਕੁਝ ਹਿਚਕਚਾਹਟ ਮਹਿਸੂਸ ਕਰਦੇ ਸੀ, ਪਰ ਪਰ ਹੁਣ ਜਿਹੜੇ ਲੋਕ ਨੇ ਉਹ ਜਾਗਰੂਕ ਹੋ ਚੁੱਕੇ ਨੇ ਤੇ ਜਿਹੜੇ ਉਹ ਟੀਕੇ ਲਗਵਾਉਣ ਦੇ ਲਈ ਤਿਆਰ ਹੋ ਚੁੱਕੇ ਨੇ। ਤਾਂ ਲਗਾਤਾਰ ਇੱਕ ਚੰਗੇ ਜਿਹੜਾ ਭਾਈਚਾਰਕ ਹੋਣ ਦਾ, ਭਾਈਚਾਰਕ ਸਾਥੀ ਹੋਣ ਦਾ, ਚੰਗਾ ਭਾਈਚਾਰਾ ਨਿਭਾਉਂਦੇ ਹੋਏ, ਇੱਕ ਗੁਆਂਢੀ ਦਾ ਚੰਗਾ ਜਿਹੜਾ ਰੋਲ ਨਿਭਾਉਂਦੇ ਹੋਏ ਭਾਰਤ ਦੇ ਵੱਲੋਂ ਅਫ਼ਗ਼ਾਨਿਸਤਾਨ ਦੀ ਮਦਦ ਕੀਤੀ ਗਈ ਆ, ਕਿਉਂਕਿ ਅਫ਼ਗ਼ਾਨਿਸਤਾਨ ਦੇ ਵਿੱਚ ਹਾਲਾਤ ਐਸੇ ਬਣ ਚੁੱਕੇ ਨੇ ਕਿ ਦੋ ਸੌ ਤੋਂ ਜ਼ਿਆਦਾ ਸਿਹਤ ਕੇਂਦਰ ਬੰਦ ਹੋ ਚੁੱਕੇ ਨੇ, ਲੱਖਾਂ ਲੋਕ ਇਲਾਜ ਦੇ ਲਈ ਬਿਲਕ ਰਹੇ ਨੇ। ਤੇ ਜਦੋਂ ਗਿਆਰਾਂ ਹਜ਼ਾਰ ਜਿਹੜੀਆਂ ਡੋਜ਼ਾਂ ਦਿੱਤੀਆਂ ਨੇ, ਜਿਸ ਦੇ ਨਾਲ ਕਿ ਜ਼ੁਕਾਮ ਦੀਆਂ ਜਾਂ ਫਿਰ ਕਿਸੇ ਹੋਰ ਬਿਮਾਰੀ ਦੀਆਂ ਦਵਾਈਆਂ ਨੇ, ਜਿਸ ਦੇ ਨਾਲ ਕਿ ਜਿਹੜਾ ਬਹੁਤ ਹਜ਼ਾਰਾਂ ਲੋਕ ਉਹਨਾਂ ਨੂੰ ਜਿਹੜਾ ਇਲਾਜ ਮਿਲਣ ਵਾਲਾ। ਇੱਥੋਂ ਤੱਕ ਕਿ ਅਫਗਾਨਿਸਤਾਨ ਦੇ ਜਿਹੜੇ ਸਿਹਤ ਮੰਤਰੀ ਨੇ, ਉਹਨਾਂ ਦੇ ਵੱਲੋਂ ਵੀ ਬਕਾਇਦਾ ਭਾਰਤ ਦਾ ਧੰਨਵਾਦ ਕੀਤਾ ਗਿਆ। ਪਹਿਲਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਜਦੋਂ ਭਾਰਤ ਪਾਕਿਸਤਾਨ ਦੇ ਵਿਚਕਾਰ ਆਪਸ ਦੇ ਵਿੱਚ ਤਣਾਅ ਦਾ ਮਾਹੌਲ ਬਣਦਾ, ਅਟਾਰੀ ਵਾਹਗਾ ਬਾਰਡਰ ਬੰਦ ਹੋ ਜਾਂਦਾ ਤੇ ਉਸ ਤੋਂ ਬਾਅਦ ਫਿਰ ਜਦੋਂ ਦੋਹਾਂ ਦੇਸ਼ਾਂ ਦੇ ਵਿਚਕਾਰ ਜੰਗਬੰਦੀ ਹੋ ਜਾਂਦੀ ਹੈ ਤੇ ਫਿਰ ਉਸ ਤੋਂ ਬਾਅਦ ਭਾਰਤ ਅਤੇ ਅਫਗਾਨਿਸਤਾਨ ਦਾ ਜਿਹੜਾ ਵਪਾਰ ਆ ਮੁੜ ਤੋਂ ਚਾਲੂ ਹੁੰਦਾ। ਜਿਹੜਾ ਅਫਗਾਨਿਸਤਾਨ ਦਾ ਜਿਹੜਾ ਬਾਰਡਰ ਦੇ ਰਾਹੀਂ ਤਕਰੀਬਨ ਜਿਹੜਾ ਤਕਰੀਬਨ ਸੈਂਕੜੇ ਜਿਹੜੇ ਟਰੱਕ ਨੇ ਸੁੱਕੇ ਮੇਵੇ ਜਾਂ ਫਿਰ ਹੋਰ ਦਾਲਾਂ ਸਮੇਤ ਅਫਗਾਨਿਸਤਾਨ ਤੋਂ ਭਾਰਤ ਦੇ ਵਿੱਚ ਆਉਂਦੀਆਂ ਨੇ। ਤੇ ਫਿਰ ਹੁਣ ਜਦੋਂ ਇੱਕ ਜਿਹੜਾ ਭਾਈਚਾਰੇ ਨੂੰ ਲੋੜ ਪੈਂਦੀ ਆ, ਅਫਗਾਨਿਸਤਾਨ ਨੂੰ ਲੋੜ ਪਈ ਆ ਸਿਹਤ ਸੰਕਟ ਦੌਰਾਨ, ਤਾਂ ਫਿਰ ਭਾਰਤ ਹਿੱਕ ਡਾ ਕੇ ਖੜਿਆ, ਗਿਆਰਾਂ ਹਜ਼ਾਰ ਟੀਕਿਆਂ ਦੀਆਂ ਜਿਹੜੀਆਂ ਡੋਜ਼ਾਂ ਨੇ ਅਫਗਾਨਿਸਤਾਨ ਨੂੰ ਦਾਨ ਦੇ ਰੂਪ ਦੇ ਵਿੱਚ ਦਿੱਤੀਆਂ ਨੇ।